ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਸ਼ਲੋਕ ਛੇਵਾਂ। ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਹੇ ਗਿਆਨ ਦੇ ਦੇਵ ਗੁਰਦੇਵ, ਕਿਰਪਾ ਕਰੋ, ਇਹ ਜਮਾਂ ਤੋਂ ਸਾਡਾ ਛੁਟਕਾਰਾ ਹੋ ਜਾਵੇ। ਇਹ ਅਰਦਾਸ ਕਰਨੀ ਹੈ ਭਾਈ ਆਪਾਂ। ਪਰ ਆਪਾਂ ਤਾਂ ਕੁਰਾਹੇ ਪਏ ਹੋਏ ਹਾਂ। ਆਪਾਂ ਤਾਂ ਗੁਰੂ ਘਰ ਜਾ ਕੇ ਉਹ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਨ ਲੱਗ ਗਏ ਜਿਨ੍ਹਾਂ ਨੇ ਸਾਰੇ ਧਰਮਾਂ ਨੂੰ ਪ੍ਰੇਰਿਆ, ਚੌਂ ਵਰਨਾਂ ਨੂੰ ਉਪਦੇਸ਼ ਦਿੱਤਾ, ਸਮਝਾਇਆ। ਆਪਾਂ ਉਹ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗ ਗਏ ਵੀ ਮੈਂ ਤੇਰਾ ਅਖੰਡ ਪਾਠ ਕਰਾਊਂਗਾ, ਮੈਂ ਤੇਰਾ ਸਹਿਜ ਪਾਠ ਕਰਾਊਂਗਾ, ਮੈਂ ਦਾਨ ਕਰੂੰਗਾ, ਮੈਂ ਆਹ ਕਰੂੰਗਾ, ਆਹ ਕਰੂੰਗਾ। ਕੁਰਾਹੇ ਪੈ ਗਏ, ਗੁਰੂ ਤੋਂ ਵੱਡੇ ਬਣ ਗਏ। ਜੋ ਜੋ ਜਗਤ ਮੇ ਪਿਆ ਸਿਆਣਾ, ਤਿਨ ਤਿਨ ਆਪਣਾ ਰਾਹੋ ਚਲਾਣਾ। ਦੇਖੋ ਫਿਰ ਕਿੰਨੇ ਰਾਹ ਬਣ ਗਏ ਅੱਜ। ਉਹ ਰਾਹ ਤਾਂ ਇੱਕ ਹੀ ਹੈ ਭਾਈ, ਉਹ ਕੀ ਹੈ? ਗੁਰਮਤਿ ਮਾਰਗ। ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਇੱਕ ਕੋਈ ਕੋਈ ਜਾਣਦਾ। ਉਹ ਕੀ ਹੈ? ਗੁਰਬਾਣੀ। ਬਾਕੀ ਤਾਂ ਸਾਰੀਆਂ ਫਸਾਉਣ ਦੀਆਂ ਵਿਧੀਆਂ ਨੇ, ਤਾਂਹੀਓ ਆਪਾਂ ਕੁਰਾਹੇ ਪੈ ਗਏ। ਪਰ ਜਿਹੜੇ ਸਿਆਣੇ ਬਣ ਗਏ ਉਹ ਡੁੱਬ ਗਏ, ਆਪਾਂ ਉਹਨਾਂ ਕੰਨੀ ਨੂੰ ਜਾਂਦੇ ਹਾਂ। ਗੁਰ ਕੀ ਮਤ ਤੂੰ ਲਿਹੋ ਆਣੈ, ਭਗਤੀ ਬਿਨਾ ਆਵੈ ਡੁੱਬੇ ਸਿਆਣੇ। ਗੁਰੂ ਪਿਆ ਕਹੇ ਅਸੀਂ ਨਹੀਂ ਸੁਣਨਾ ਗੁਰੂ ਦੀ, ਅਸੀਂ ਡੁੱਬਿਆਂ ਕੰਨੀ ਨੂੰ ਜਾਂਦੇ, ਪਰ ਅਸੀਂ ਵੀ ਤਾਂ ਡੁੱਬਾਂਗੇ ਹੀ ਭਾਈ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਦੋਂ ਕਾਲ ਆਉਂਦਾ ਮਹਾਰਾਜ ਕਹਿੰਦੇ ਇੱਕ ਨਹੀਂ ਚੱਲਦੀ, ਜਿਹੜਾ ਮਰਜ਼ੀ ਸਿਆਣਾ ਹੋਵੇ। ਪਰ ਅਸੀਂ ਫਿਰ ਵੀ ਨਹੀਂ ਸੁਣਦੇ। ਮਾਣਕ ਕੀ ਟੇਕ ਬਿਰਥੀ ਜਾਣ ਦੇਵਨ ਕੋ ਇੱਕ ਹੀ। ਭਗਵਾਨ ਗੁਰੂ ਸਾਹਿਬ ਕਹਿ ਰਹੇ ਨੇ ਵੀ ਇੱਕ ਹੀ ਹੈ ਦੇਣ ਵਾਲਾ। ਫਿਰ ਬੰਦੇ ਨੂੰ ਰੱਬ ਬਣਾਈ ਬੈਠੇ ਆ। ਜਪਜੀ ਸਾਹਿਬ ਰੋਜ਼ ਪੜ੍ਹਦੇ ਹਾਂ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਫਿਰ ਦੋ ਤਿੰਨ ਕਿਵੇਂ ਬਣ ਗਏ ਭਾਈ ਇਹ? ਕਿਉਂ ਸਿਆਣੇ ਵੱਧ ਆ ਅਸੀਂ, ਮਨ ਸਿਆਣਾ ਬਣ ਗਿਆ। ਆਸਾ ਦੀ ਵਾਰ ਸਤਿਗੁਰ ਸਮਝਾਉਂਦੇ ਨੇ, ਮਨ ਅੰਧਾ ਨਾਉ ਸੁਜਾਨ, ਅੰਨੇ ਨੇ ਨਾਉ ਰੱਖ ਲਿਆ ਸਿਆਣਾ। ਤਾਈਓ ਫਿਰ ਆਪਾਂ ਨੂੰ ਕਾਲ ਨਹੀਂ ਛੱਡਦਾ। ਭਗਤ ਕਬੀਰ ਜੀ ਸਮਝਾਉਂਦੇ ਨੇ, ਰਾਜਾ ਰੰਕ ਦੋ ਮਿਲ ਰੋਈ ਹੈ, ਦੋਨੇ ਰੋਂਦੇ ਜਾਣਗੇ ਇੱਥੋਂ। ਰਾਜਾ ਵੀ ਗਰੀਬ ਤਾਂ ਪਹਿਲਾਂ ਹੀ ਰੋਂਦਾ, ਰਾਜਾ ਵੀ ਰੋਂਦਾ ਹੀ ਜਾਊਗਾ। ਨਾਮ ਤੋਂ ਬਿਨਾਂ ਖਾਲੀ ਜਿਹੜਾ ਜਾਊਗਾ ਰੋਂਦਾ ਹੀ ਜਾਊਗਾ। ਆਪਾਂ ਨਹੀਂ ਇਹ ਗਲਤੀ ਕਰਨੀ ਹੈਗੀ। ਆਪਾਂ ਗੁਰ ਕੇ ਚਰਨ ਬਾਣੀ ਨਾਲ ਜੁੜ ਕੇ ਸਮਝਦੇ ਵਿਚਾਰਦੇ ਰਹਿਣਾ ਔਰ ਭਾਣੇ 'ਚ ਰਹਿਣਾ, ਇਹ ਆਦਤ ਪਾਉਣੀ, ਮਨ ਨੂੰ ਭਾਣੇ 'ਚ ਲਿਆਉਣਾ, ਜੋ ਸਾਡੇ ਜੀਵਨ 'ਚ ਹੋ ਰਿਹਾ ਵਾ ਉਹਨੂੰ ਸੱਤ ਕਰਕੇ ਮੰਨਣਾ, ਫਿਰ ਮਨ ਭਾਣੇ 'ਚ ਆਉਂਦਾ ਹੈ। ਉਹੀ ਤਾਂ ਆਪਾਂ ਅਰਦਾਸ ਕਰਨੀ ਸੀ, ਉਹੀ ਸਤਿਗੁਰੂ ਸਮਝਾਉਂਦੇ ਨੇ, ਕਾਮ ਕ੍ਰੋਧ ਔਰ ਲੋਭ ਮੋਹ ਬਿਨਸ ਜਾਏ ਮੈਂ। ਇਹ ਦਾਤਾ ਇਹਨਾਂ ਵਿਕਾਰਾਂ ਤੋਂ ਸਾਡਾ ਜਮਾਂ ਤੋਂ ਖਹਿੜਾ ਛੁੱਟ ਜਾਏ।
ਹੇ ਗੁਰਦੇਵ ਕਿਰਪਾ ਕਰੋ। ਜਦੋਂ ਆਪਾਂ ਸਰਨ ਜਾਵਾਂਗੇ, ਸਰਨ ਤਾਂ ਫਿਰ ਨੀਵਾਂ ਹੁੰਦਾ ਬੰਦਾ, ਉਹੀ ਜਾਂਦਾ ਹੁੰਦਾ, ਨੀਵਾਂ ਹੋਣਾ ਪਊ। ਹੋਈ ਨਿਮਾਣਾ ਜੱਗ ਰਹੇ ਤਾਂ ਦਰਗਹਿ ਮਾਣ ਨਿਮਾਣਾ ਪਾਵੇ। ਗੁਰਦੇਵ ਕਿੱਥੇ ਆ? ਗੁਰਦੇਵ ਅੰਦਰ ਹੈ ਭਾਈ। ਇਹ ਗੁਰਦੇਵ ਦਾ ਗਿਆਨ ਹੈ ਬਾਣੀ। ਪਹਿਲਾਂ ਇਹ ਗਿਆਨ ਲੈਣਾ ਆਪਾਂ, ਫਿਰ ਗੁਰਦੇਵ ਕੋਲ ਜਾਵਾਂਗੇ। ਬਾਣੀ ਇੱਕ ਦਾ ਤਾਂ ਆਪਾਂ ਨੂੰ ਗਿਆਨ ਕਰਾਉਂਦੀ ਹੈ। ਇੱਕ ਹੁਣ ਆਪਾਂ ਆਏ ਹਾਂ, ਜਾ ਯੁੱਗ ਮੇ ਇੱਕ ਇੱਕੋ ਆਇਆ, ਪਰ ਆਪਾਂ ਤਾਂ ਪੂਰਨ ਹੋਏ ਬੈਠੇ ਹਾਂ ਸਰੀਰ ਕਰਕੇ। ਭੇਖ ਅਨੇਕ ਏਕ ਅਗਰ ਨਹੀਂ ਬੂਝੇ, ਅਨੇਕਾਂ ਭੇਖ ਕਰ ਲਓ, ਤ੍ਰਿਸ਼ਨਾ ਥੋੜ੍ਹੀ ਬੁੱਝ ਜੂਗੀ। ਸੰਸਾਰ 'ਚ ਵੱਡੇ ਜ਼ਰੂਰ ਹੋ ਜਾਓਗੇ, ਲੇਕਿਨ ਕਾਲ ਨੇ ਥੱਪੜ ਬਰਾਬਰੀ ਮਾਰਨਾ ਆ ਕੇ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਵੱਡਾ ਨਹੀਂ ਰਹੇ। ਕਹੋ ਕਬੀਰ ਤਬ ਹੀ ਨਰ ਜਾਗੇ, ਜਬ ਜਮ ਕਾ ਡੰਡ ਮੂਢ ਮੇ ਲਾਗੇ। ਨਹੀਂ ਆਪਾਂ ਇਹ ਗਲਤੀ ਕਰਨੀ, ਕਾਲ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਆਪਦੇ ਘਰ ਪਹੁੰਚਣਾ। ਸੰਤ ਲੋਕ ਆਓ ਸਾਰੇ ਮਿਲ ਕੇ ਆਪਾਂ ਗੁਰ ਕੇ ਚਰਨ ਬਾਣੀ ਨਾਲ ਜੁੜ ਕੇ ਇਹ ਰੱਬੀ ਬਾਣੀ ਦੀ ਪ੍ਰਾਪਤੀ ਕਰੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।